ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਦੋ ਟਾਈਮਾਂ ਲਾਜ਼ਮੀ ਤਸੱਲੀ ਕਰਿਆ ਕਰੋ। ਜੇ ਕੋਈ ਭੈਣ ਭਰਾ ਦੂਰ ਬੈਠਾ, ਆਨਲਾਈਨ ਵੀਡੀਓ ਕਾਲ ਤੇ ਚਵਾਈ ਕਰੋ, ਗੱਭਣ ਡੰਗਰ ਨੂੰ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ, ਕੋਈ ਲਾਹਮੇ ਵਾਲੀ ਗੱਲ ਨਾ ਰਵੇ। ਵੀਡੀਓ ਵੇਖਣ ਲਈ ਧੰਨਵਾਦ, ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਰਾਮੂਵਾਲ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਪੱਟੀ, ਠੀਕ ਆ, ਬਾਈ ਪਭਿੰਦਰ ਸਿੰਘ ਕੋਲ ਪਹੁੰਚੇ ਆ। ਦੋ ਮੱਝਾਂ ਇਸ ਘਰ ਤੋਂ ਵਿਖਾਵਾਂਗੇ ਸੱਜਣੋ, ਵਧੇਰੇ ਜਾਣਕਾਰੀ ਲੈ ਕੇ ਤੁਹਾਡੇ ਨਾਲ ਦਿੰਨੇ ਆ, ਸਾਂਝੀ ਕਰਦੇ ਆ। ਫਰਜ਼ ਸਮਝ ਕੇ ਬਣੇ ਰਹੋ ਜਰੂਰ ਐਂਡ ਤੱਕ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ।
ਕਾਇਮ ਸਿੱਧਾ?
ਵਧੀਆ, ਹੋਰ ਕੀ ਹਾਲ ਚਾਲ ਤੁਹਾਡੇ?
ਆ ਬਹੁਤ ਵਧੀਆ ਜੀ, ਕਿਰਪਾ। ਤੁਸੀਂ ਦੱਸੋ?
ਵਧੀਆ, ਠੀਕ ਠਾਕ ਸਾਹਿਬ।
ਦੋ ਮੱਝਾਂ ਵਿਖਾਉਣੀਆਂ ਅੱਜ।
ਆ ਦੋ ਦੋਵੇਂ ਸੂਈਆਂ।
ਠੀਕ ਆ ਜੀ, ਤੇ ਪਹਿਲਾਂ ਸਭ ਤੋਂ ਐਡਰੈਸ ਨੋਟ ਕਰ ਲਈਏ ਜੀ।
ਐਡਰੈਸ ਆਪਣਾ ਪਿੰਡ ਰਾਮੂਵਾਲ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ।
ਹਾਂ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਪਚਾਨਵੇਂ ਤਿੰਨ ਸੌ ਸੱਤ ਤੇ ਉਨਾਸੀ ਤਿੰਨ ਵੀਹ।
ਠੀਕ ਹੈ ਜੀ, ਤੇ ਇਹ ਮੈਂ ਤੋਂ ਸ਼ੁਰੂਆਤ ਕਰੀਏ, ਇੱਕਣਵਾਂ ਸੂਆ ਹੋਊਗੀ ਤੇ ਕਿੰਨਾ ਕੁ ਦੁੱਧ ਦੁੱਧ ਹੁਣ ਭਾਂਡੇ 'ਚ ਪਾ ਰਹੇ
ਇਹ ਦੁੱਧ ਇਹਦੇ ਥੱਲੇ ਸੰਧੂ ਸਾਹਿਬ ਚੌਦਾਂ ਕਿਲੋ ਦੁੱਧ ਆ ਮੌਕੇ ਦਾ, ਦੋ ਕਿਲੋ ਦੁੱਧ ਹੋਰ ਕਰੂਗੀ।
ਮੌਕੇ ਦਾ ਹੁਣ?
ਜਿਹੜਾ ਮਰਜ਼ੀ ਆਣ ਕੇ ਦੋ ਟਾਈਮ ਚੋ ਕੇ ਵੇਖ ਲੈ।
ਹਾਂ,
ਤੇ ਸੂਏ ਨੂੰ ਕੋਈ ਤੀਜੇ ਲਾ ਲੇ, ਕੋਈ ਚੌਥੇ ਲਾ ਲੇ, ਆਪਦੇ ਸਮਝਣ ਨਾਲ ਲਾ ਲੇ।
ਆਪਦੀ ਸ਼ਰਧਾ ਤੇ ਕੱਟੀ ਮਗਰ, ਕੱਟੀ ਬੜੀ ਜ਼ਬਰਦਸਤ ਹੈ ਨਾ ਨਵਾਬ ਦੀ।
ਕੱਟੀ ਮਗਰ ਵੇਖੋ ਪਲੀ ਕੱਟੀ ਵੀ ਦੂਜੇ ਮਾਲੀ ਦੀ, ਨਵਾਬ ਦੀ ਕੱਟੀ ਆ। ਉਹਨੂੰ ਟੀਕਾ ਭਰਾਇਆ ਨਵਾਬ ਮਾਲੀ ਦਾ।
ਵਾਹ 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 ਵਾਹ।
ਤੇ ਆਪ
ਚਲੋ ਤੋਰ ਦਿਓ ਖੋਲ ਕੇ, ਜੀਂਦੀ ਰਵੇ। ਤੇ ਸੱਜਣੋ ਸੂਆ ਤੀਜਾ ਲਾਓ, ਚੌਥਾ ਲਾਓ, ਪਰ ਜਿੰਨਾ ਅਗਲੀ ਸਾਈਡ ਬਹਾਨਾ ਹੈ ਨਾ ਉਨਾ ਹੀ ਪਿੱਛੇ ਹੋਊ ਸੱਜਣੋ। ਵੇਖ ਸਕਦੇ ਜੇ ਕਿੱਥੇ ਬਹਾਨਾ ਅਗਲੇ ਬੰਨੇ ਲਾਈ ਫਿਰਦੀ ਕਰਮਾਂ ਵਾਲੀ, ਹਨਾ।
ਤੇ ਸੰਧੂ ਸਾਹਿਬ ਕੋਈ ਦੱਸਣ ਦੀ ਲੋੜ ਨਹੀਂ, ਆਪਣੇ ਮੈਂ ਹੀ ਦੱਸਦੀ ਦੁੱਧ ਹੈਗਾ ਮੇਰੇ ਥੱਲੇ।
ਹੂੰ ਮੈਂ ਬੜੀ ਜ਼ਬਰਦਸਤ ਆ, ਪੂਰੀ ਵੱਡੀ ਮੈਂ ਸੱਜਣੋ। ਤੇ ਗਾੜ ਕਿੰਨੀ ਕੁ ਹੋਊਗੀ? ਦੋ ਕੁ ਕਿਲੋ ਦੇ ਵੱਲ ਫਿਰ ਹੋਊ ਤੇ।
ਗਾੜ ਦੋ ਕਿਲੋ ਹੋਊਗੀ, ਦੋ ਤੋਂ ਢਾਈ ਹੋਊਗੀ,
ਅੱਛਾ, ਇੰਨੀ ਚੰਗੀ ਗਾੜ ਹੋਊਗੀ।
ਬੜੀ ਜ਼ਿਆਦੀ ਗਾੜ ਹੁੰਦੀ ਮੈਂ।
ਆਹੋ, ਜਿੰਨੀ ਗਾੜ ਹੋਊਗੀ ਉਨਾ ਹੀ ਦੁੱਧ ਭਰੂਗੀ।
ਹਾਂਜੀ,
ਹੂੰ ਲਓ ਜੀ, ਲੈ ਬਾਈ ਜੀ। ਮੈਂ ਬੜੀ ਸੱਜਣੋ ਜ਼ਬਰਦਸਤ ਆ, ਚੰਗੀ ਆ ਮੈਂ। ਲਓ ਜੀ, ਤੇ ਬਾਈ ਜੀ ਦੀ ਕੀਮਤ?
ਇਹਦੀ ਕੀਮਤ ਸਾਹਿਬ ਮੁੱਲ ਤਾਂ ਭਾਵੇਂ ਇੱਕ ਲੱਖ ਕਰ ਲਈਏ ਤੀਹ ਹਜ਼ਾਰ ਰੁਪਈਆ,
ਅੱਛਾ ਜੀ,
ਤੇ ਦੇ ਦਾਂਗੇ ਇੱਕ ਲੱਖ ਵੀਹ ਹਜ਼ਾਰ ਦੀ।
ਉਹ ਚੋਂ
ਉਹ ਚ ਹੁਣ ਤੁਸੀਂ ਆਪ ਹੀ ਦੱਸ ਦਿਓ।
ਨਹੀਂ ਆਪੇ ਕਰ ਦੋ, ਜਿੰਨਾ ਤੁਹਾਡਾ ਮੰਗ ਆਪੇ ਕਰ ਦੋ।
ਹੈਂ, ਇੱਕ ਲੱਖ ਤੇ ਤੇਰਾਂ ਹਜ਼ਾਰ ਦੀ ਦੇ ਦਾਂਗੇ।
ਦਸ ਦੀ ਫਿਰ ਕਰ ਦੇ।
ਹਾਂ ਤੇ ਨਾ ਹੀ ਜੇ ਜੋ ਸੌ ਰੁਪਈਆ ਛੋੜ ਕਰ ਹੈਂ ਜਾਣ ਦੇ ਭੈਣ ਭਰਾ ਕੋਈ ਯਾਦ ਕਰੇ ਪਾਣੀ ਪੂਣੀ ਆਏ ਆ।
ਨਹੀਂ, ਬਾਰਾਂ ਦੀ ਕਰ ਦਈਏ, ਚੱਲ ਬਾਰਾਂ ਦੀ ਕਰ ਦਈਏ। ਉਹ ਮੁੜ ਕੇ ਜੋ ਨਾ ਕੋਈ ਘੱਟ ਆਖੇ ਵੀ ਘੱਟ ਕਰ ਲਓ ਮੁੜ ਕੇ ਆ ਹੈਂ, ਇਹ ਤੋਂ ਛੋੜ ਛੋੜ ਹੀ ਹੋਣੀ ਜੇ ਦੋ ਸੌ ਰੁਪਈਆ ਚੋਂ।
ਨਹੀਂ ਨਹੀਂ ਘਾਟ ਨਹੀਂ, ਇਹ ਦੋ ਸੌ ਰੁਪਈਆ ਛੋੜ ਕਰਨੀ ਆਪਾਂ। ਹਾਂ, ਇਹ ਨਾ ਆਖੇ ਕਿ ਦੋ ਹਜ਼ਾਰ ਛੱਡ ਦੇ, ਚਾਰ ਛੱਡ ਦੇ, ਇਹ ਕੰਮ ਨਹੀਂ ਹੋਣਾ।
ਆਹੋ, ਐਵੇਂ ਕੋਈ ਫੋਨ ਨਾ ਲਾਵੇ ਵੀ ਇੱਕ ਲੱਖ ਦੀ ਹੋ ਜਾਊਗੀ, ਪੰਜ ਦੀ ਹੋ ਜੇ ਕੋਈ, ਨਹੀਂ।
ਠੀਕ ਆ ਜੀ, ਠੀਕ ਆ ਜੀ। ਲਓ ਸੱਜਣੋ, ਇਹ ਮੈਂ ਤੁਹਾਨੂੰ ਵਿਖਾਤੀ ਆ, ਦੂਜੀ ਮੈਂ ਵਿਖਾਉਣੇ ਤੁਹਾਨੂੰ।
ਮੈਂ ਵੱਡੀ ਆ।
ਬਾਈ ਜੀ, ਇਹ ਕਿੰਨਵਾਂ ਸੂਆ ਆ ਗਈ?
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਆ।
ਦੂਜੇ ਸੂਏ।
ਹਾਂਜੀ, ਇਹ ਅੱਜ ਇਹਨੂੰ ਤੀਜਾ ਕੁ ਦਿਨ ਸੂਈ ਨੂੰ ਆ।
ਤੇ ਕਿੰਨੇ ਦਿਨ ਹੋ ਗਏ ਬਾਈ ਜੀ ਸੂਈ ਨੂੰ? ਤੇ ਮੌਕੇ ਦਾ ਦੁੱਧ ਲਾ ਲਓ ਜਾਂ ਬੌਲਾ ਕਿੰਨਾ ਹੋਊਗਾ?
ਦਸ ਕਿਲੋ ਬੌਲੀ ਆ, ਐ ਪੀਣ ਵਾਲੀ ਬੌਲੀ।
ਅੱਛਾ, ਦਸ ਕਿਲੋ।
ਹਾਂਜੀ ਹਾਂਜੀ।
ਲਓ ਜੀ ਸੱਜਣੋ, ਦੂਜਾ ਸੂਆ, ਕਿਆ ਬਾਤ ਹੈ। ਸਿੰਗੀ ਵੇਖੋ ਝੋਟੀ ਨੂੰ ਕਿੱਡੀ ਸੋਹਣੀ ਲੱਗੀ ਆ, ਤੇ ਕੱਟੀ ਮਾਣੋ ਵੀ ਗਾਂ ਵਿਖਾਇਓ ਬਾਈ ਜੀ।
ਕੱਟੀ ਸੰਧੂ ਸਾਹਿਬ ਗੱਲਾਂ ਹੀ ਗਾਂ ਦੀਆਂ ਕੱਟੀਆਂ, ਚਲੋ ਆਪਾਂ ਹੁਣ ਰੱਖ ਨਹੀਂ ਸਕਦੇ, ਜੀਤ ਕਰਦਾ ਉਹ ਘਰੇ ਰੱਖ ਲਈਏ ਇਹੋ ਜਿਹੀ ਨੂੰ।
ਵਾਹ ਵਾਹ ਵਾਹ। ਹਾਂ, ਥੱਲੇ ਬਹਿ ਕੇ ਵਿਖਾ ਦਿਓ ਮਾੜਾ ਜਿਹਾ ਮੂੰਹ ਮਾ ਫੜ ਕੇ। ਵਾਹ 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 ਵਾਹ,
ਹੁਣ ਆਪਾਂ ਇੰਨੇ ਫਲ ਘਰੇ ਨਹੀਂ ਰੱਖੀਆਂ ਜਾਂਦੀਆਂ।
ਨਹੀਂ ਰੱਖੇ ਜਾਂਦਾ। ਬਹੁਤ ਸੋਹਣੀ ਕੱਟੀ ਸੱਜਣੋ, ਕਿਆ ਬਾਤ।
ਚੰਗਾ ਦੱਸਦੇ ਵੀ ਸੀਮਨ ਨੂੰ ਭਰਾਇਆ ਨਾ ਭੇਜਣੀ ਬੈਠੀ ਵਾਲੇ ਸਾਨਾਂ ਦੇ, ਇਹਨਾਂ ਨਹੀਂ ਪਤਾ ਕਿਹੜੇ ਦਾ ਭਰਾਇਆ।
ਸਰਕਾਰੀ ਦਾ ਹੋਊਗਾ ਹਨਾ, ਸਰਕਾਰੀ ਸੀਮਨ ਦਾ ਹੋਊਗਾ ਬੱਚਾ।
ਹਾਂ, ਸਰਕਾਰੀ ਸੀਮਨ ਭਰਾਇਆ। ਅੱਖ ਵੇਖੋ ਕਿੱਡੀ ਨੀਲੀ ਕੱਟੀ ਦੀ ਅੱਖ।
ਹੂੰ, ਥੋੜੀ ਜਿਹੀ ਮਾਰਕਿੰਗ ਵੱਧ ਲੈ ਗਈ ਆ, ਤੇ ਸਰਕਾਰੀ ਦਾ ਹੋਊਗਾ, ਨਾਗ ਜਿਹਨੂੰ ਕਹਿ ਦਿੰਦੇ ਆ ਨਾਭੇ ਵਾਲਾ, ਉਹਦਾ ਜਾਂ ਕਿਸੇ ਨਾ ਕਿਸੇ ਦਾ ਹੋਊਗਾ।
ਹਾਂਜੀ ਹਾਂਜੀ। ਆਹ ਵੀ ਚੰਗਾ ਹਜ਼ਾਰ ਰੁਪਇਆ ਦੱਸਦੇ ਵੀ ਅਸੀਂ ਦਿੱਤਾ ਸੀ।
ਹਾਂ, ਚਲੋ ਕੋਈ ਗੱਲ ਨਹੀਂ, ਇਹ ਸਾਰੇ ਸੂਝਵਾਨ ਆਪਣਾ ਆਪਦਾ ਐਸਟੀਮੇਟ ਲਾਉਣਗੇ ਕਿਹੜੇ ਸਾਹ ਦੀ ਹੋਊਗੀ।
ਹਾਂਜੀ। ਹਾਂ,
ਸਾਰੇ ਸੂਝਵਾਨ ਖੋਲ ਕੇ ਤੋਰਾ ਚੈੱਕ ਕਰਾ ਦਿਓ। ਸੂਆ ਦੂਜਾ, ਬਿਲਕੁਲ ਗੋਲ ਸਿੰਗੀ, ਨਿੱਕੀ ਸਿੰਗੀ ਸੱਜਣੋ। ਝੋਟੀ ਬੜੀ ਸੋਹਣੀ ਆ, ਮੂਰਤ ਵਰਗੀ ਝੋਟੀ ਆ। ਤੇ ਲਓ ਲਓ ਜੀ, ਤੋਰ ਦੋ ਲੰਮੀ। ਡੇਢ ਕਿਲੋ ਤੋਂ ਗਾੜ ਤੋਂ ਸਟਾਰਟਿੰਗ ਕੀਤੀ ਆ ਮੈਂ ਨੇ ਸੱਜਣੋ। ਲਾਇਓ ਬਾਈ ਜੀ, ਲਾਇਓ, ਕਮਾ ਲਿਓ।
ਉਹ ਚਵਾ ਤਾਂ ਦੋਵਾਂ ਮੱਝਾਂ ਨੂੰ ਵੀ ਐਡਾ ਚਵਾ ਲੱਗਾ ਵੀ ਗੱਲਾਂ ਹੀ ਗਾਂ ਦੀਆਂ।
ਬਹੁਤ ਸੋਹਣਾ ਜੀ। ਲਓ ਜੀ,
ਅੱਜ ਤੱਕ ਇੰਨੇ ਚਵਾ ਵਾਲੀਆਂ ਨਹੀਂ ਮੈਂ ਵੇਖੀਆਂ ਵੀ ਜਿੰਨਾ ਇਹਨਾਂ ਦੋਵਾਂ ਦਾ ਚਵਾ।
ਬਿਲਕੁਲ ਬਿਲਕੁਲ ਜੀ। ਲਓ ਜੀ, ਲੇਵਾ ਵੇਖੋ ਕਰਮਾਂ ਨੂੰ ਲੱਗਾ। ਉਹਨਾਂ ਹੀ ਅਗਲੀ ਸਾਈਡ ਲਈ ਫਿਰਦੀ ਆ, ਉਹਨਾਂ ਹੀ ਪਿਛਲੀ ਸਾਈਡ ਆ। ਤੇ ਪਹੁੰਚਣਾ ਪਊਗਾ ਤੁਹਾਨੂੰ ਪਿੰਡ ਰਾਮੂਵਾਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ 'ਚ, ਬਾਈ ਭੁਪਿੰਦਰ ਸਿੰਘ ਦੇ ਫਾਰਮ ਤੇ ਇਹ ਡੰਗਰ ਖਰੀਦਣ ਲਈ। ਤੇ ਬਾਈ ਜੀ, ਜਿਹਦੀ ਕੀਮਤ ਦਾ ਹਿਸਾਬ ਲਾਈਏ ਤੇ ਕਿੰਨੇ ਕੁ ਦੀ ਦੇ ਦਈਏ?
ਇਹ ਸੰਧੂ ਸਾਹਿਬ ਮੁੱਲ ਦੇ ਦਾ ਵੀ ਉਨਾ ਹੀ ਕਰਦੇ ਆ, ਪਰ ਬਰਾਬਰ ਹੀ ਦੇ ਦਾਂਗੇ।
ਅੱਛਾ, ਇੱਕ ਲੱਖ ਦਸ ਦੀ।
ਦਸ ਇੱਕ ਲੱਖ ਦਸ ਹਜ਼ਾਰ ਦੇ ਦਾਂਗੇ।
ਲਓ ਸੱਜਣੋ, ਇੱਕ ਲੱਖ ਦਸ ਹਜ਼ਾਰ ਦੀ ਇਹ ਮੈਂ ਝੋਟੀ ਮਿਲ ਜੂਗੀ ਤੇ ਨਾਲ ਕੱਟੀ ਵੀ।
ਜਿਹੜਾ ਇਕੱਠੀਆਂ ਲਊਗਾ ਦੋਵੇਂ
ਹਾਂ, ਤੇ ਹੋਰ ਮਾਣ ਕਰ ਦਾਂਗੇ।
ਹੋਰ ਮਾਣ ਕਰੇ, ਜਿਹੜਾ ਦੋਵੇਂ ਇਕੱਠੀਆਂ ਮੱਝਾਂ ਲਊ।
ਠੀਕ ਆ, ਤੇ ਖਰੀਦਦਾਰੀ ਕਰਿਓ। ਧੰਨਵਾਦ ਤੁਹਾਡਾ ਵੀਡੀਓ ਵੇਖਣ ਲਈ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।